ਮਿਤੀ 18 ਸਤੰਬਰ 2024 ਨੂੰ DBE ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਹੜਾ ਬੇਟੀ ਬਚਾਓ ਬੇਟੀ ਪੜਾਓ ਦੇ ਅਧੀਨ ਹੈਗਾ ਹੈ। DBE is District Bureau of Employment and Enterprises। ਉਹਨਾਂ ਨੇ ਇੱਕ ਐਗਜ਼ਾਮ ਕੰਡਕਟ ਕਰਾ ਰਹੇ, ਜਿਹੜੇ ਫ੍ਰੀ ਆਫ ਕਾਸਟ ਆ। ਉਹ ਜਿਹੜੇ ਬੱਚੇ ਸਿਲੈਕਟ ਹੋ ਜਾਣਗੇ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣਗੇ ਐਗਜ਼ਾਮ ਲੈਣ ਲਈ, ਜਿਹੜਾ ਪੰਜਾਬ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵੱਲੋਂ ਉਹ ਜਾਂ ਸਟਾਫ ਸਿਲੈਕਸ਼ਨ ਕਮਿਸ਼ਨ ਜਾਂ ਬੈਂਕਿੰਗ ਐਂਡ ਇੰਸ਼ੋਰੈਂਸ ਫੀਲਡ 'ਚ ਜਿਹੜੇ ਬੱਚੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਪ੍ਰੋਪਰ ਫ੍ਰੀ ਆਫ ਕਾਸਟ ਜਿਹੜਾ ਹੈ ਉਹਨਾਂ ਦੀ ਟ੍ਰੇਨਿੰਗ ਕਰਨਗੇ, ਤਾਂ ਕਰਕੇ ਉਹ ਆਪਣੇ ਭਵਿੱਖ ਵਿੱਚ ਬੱਚੀਆਂ ਜਿਹੜੀਆਂ ਬੇਟੀ ਪੜਾਓ ਬੇਟੀ ਬਚਾਓ ਦੇ ਅਧੀਨ ਉਹ ਆਪਣੀ ਜ਼ਿੰਦਗੀ ਨੂੰ ਹੋਰ ਸਕਸੈਸਫੁਲ ਕਰਕੇ, ਆਪਣੀ ਇੰਪਲੋਇਮੈਂਟ ਜਨਰੇਟ ਕਰਕੇ ਆਪਣੇ ਕਿਤੇ ਪਹੁੰਚ ਸਕਣ। ਇਸ ਕਰਕੇ ਉਹਨਾਂ ਨੂੰ ਇਹ ਕੀਤਾ। ਇਹ ਉਪਰਾਲੇ ਤੇ ਅਸੀਂ ਬਹੁਤ ਹੀ ਸ਼ਲਾਘਾ ਕਰਦੇ ਹਾਂ ਕਿ ਬਹੁਤ ਵਧੀਆ ਉਪਰਾਲਾ ਹੈਗਾ ਹੈ, ਕਿਉਂਕਿ ਬੱਚੇ ਜਦੋਂ ਜਾਂਦੇ ਆ, ਉਹ ਜਾਂਦੇ ਆ ਕਿਸੇ ਪ੍ਰਾਈਵੇਟ ਕਿਸੇ ਵੀ ਇੰਸਟੀਚਿਊਟ ਵਿੱਚ, ਤੇ ਉੱਥੇ ਜਾ ਕੇ ਉਹਨਾਂ ਨੂੰ ਪੈਸੇ ਖਰਚਣੇ ਪੈਂਦੇ। ਫਿਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਿਹੜੇ ਇੰਸਟੀਚਿਊਟ 'ਚ ਜਾ ਕੇ ਪੜ੍ਹਨ, ਕਿਹੜੇ ਚੰਗਾ, ਕਿਹੜਾ ਨਹੀਂ। ਇਹ ਸਰਕਾਰ ਵੱਲੋਂ ਜਦੋਂ ਇੱਕ ਉਪਰਾਲਾ ਕੀਤਾ ਜਾਂਦਾ, ਉਹ ਬੜਾ ਵਧੀਆ ਹੁੰਦਾ। ਉੱਥੇ ਜਿਹੜਾ ਬੱਚਾ ਸਿਲੈਕਟ ਹੋ ਜਾਂਦਾ ਹੈ, ਉਸ ਬੱਚੇ ਨੂੰ ਇਹ ਪਤਾ ਹੈ ਕਿ ਮੈਂ ਸਹੀ ਹੱਥਾਂ ਵਿੱਚ ਹੈਗਾ ਹੈ ਤੇ ਮੈਨੂੰ ਇੱਥੇ ਸਹੀ ਗਾਈਡੈਂਸ ਮਿਲੇਗੀ, ਤੇ ਉਸ ਗਾਈਡੈਂਸ ਦੇ ਅਧੀਨ ਉਹ ਆਪਣੇ ਜਿਹੜਾ ਹੈ ਐਗਜ਼ਾਮ ਕਲੀਅਰ ਕਰਕੇ ਤੇ ਉਹ ਆਪਣੇ ਜੋ ਉਹਦਾ ਲਾਈਫ ਦਾ ਗੋਲ ਆ, ਉਹਨੂੰ ਅਚੀਵ ਕਰ ਲੇ।
ਕੀ ਲੱਗਦਾ ਮੈਮ, ਇਸ ਤਰ੍ਹਾਂ ਜਿਹੜੇ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ, ਇਸ ਨਾਲ ਬੱਚਿਆਂ ਦੇ ਜਿਹੜੇ ਵਿਦੇਸ਼ ਜਾਣ ਦੇ ਰੁਝਾਨ ਵਧਿਆ ਹੋਇਆ, ਉਹ ਘਟੂਗਾ?
ਵਿਦੇਸ਼ ਜਾਣਾ ਨਹੀਂ ਜਾਣਾ, ਉਹ ਉਹਨਾਂ ਦਾ ਪਰਸਨਲ ਹੈਗਾ, ਬਟ ਜੇ ਅਸੀਂ ਸਪੋਰਟ ਕਰਦੇ ਹਾਂ, ਉਸ ਸਪੋਰਟ ਦੇ ਨਾਲ ਬੱਚੇ ਜਿਹੜਾ ਹੈ, ਉਹਨਾਂ ਨੂੰ ਇੱਕ ਇਹ ਪਤਾ ਹੈ ਕਿ ਉਹਨਾਂ ਨੇ ਫ੍ਰੀ ਆਫ ਕਾਸਟ ਮਿਲ ਰਿਹਾ ਨਾ, ਇੱਕ ਤੇ ਇਹ ਬਹੁਤ ਵੱਡੀ ਗੱਲ ਹੈ ਇਹਨਾਂ ਦਾ। ਇੱਕ ਮੈਂ ਜੋ ਪਰਸਨਲੀ ਵੇਖਿਆ ਕਿ ਡੀਬੀ ਵਾਲੇ ਬਹੁਤ ਅੱਛੀ ਤਰ੍ਹਾਂ ਪਰਸਨਲ ਇੰਟਰਸਟ ਲੈ ਕੇ ਐਕਚੁਅਲ ਵਿੱਚ ਕੰਮ ਕਰਦੇ ਆ। ਸੋ ਉਹਦੇ ਨਾਲ ਕੀ ਆ ਕਿ ਉਹ ਬੱਚਿਆਂ ਨੂੰ ਪ੍ਰੋਪਰ ਉਹ ਮਿਲੇਗਾ ਕਿ ਉਹ ਟ੍ਰੇਨਿੰਗ ਲੈ ਕੇ ਆਪਣਾ ਜੋ ਉਹਨਾਂ ਦਾ ਗੋਲ ਆਬਜੈਕਟਿਵ ਆ, ਜੇ ਉਹ ਉੱਥੇ ਕਿਸੇ ਜੌਬ 'ਚ ਲੱਗ ਜਾਂਦੇ ਆ, ਉਹਨਾਂ ਨੂੰ ਜੌਬ ਅੱਛੀ ਮਿਲ ਜਾਂਦੀ ਹੈ, ਨੈਚੁਰਲੀ ਉਹ ਆਪਣੇ ਛੱਡ ਕੇ ਨਹੀਂ ਜਾਣਗੇ।
ਮੈਮ, ਇੱਕ ਪ੍ਰਿੰਸੀਪਲ ਦੇ ਤੌਰ ਤੇ ਤੁਸੀਂ ਕਿਸ ਤਰ੍ਹਾਂ ਸਮਝਦੇ ਕਿ ਅੱਜ ਦੇ ਸਮੇਂ 'ਚ ਕਿੰਨੇ ਕੁ ਜ਼ਰੂਰੀ ਹੈ ਅਜਿਹੇ ਕੈਂਪ?
ਇਹ ਬਹੁਤ ਵਧੀਆ ਉਪਰਾਲਾ ਹੈਗਾ ਕਿ ਵੀ ਇਹ ਬੱਚਿਆਂ ਨੂੰ ਰਹਿਨੁਮਾਈ ਦੇਣੀ, ਉਹਨਾਂ ਦਾ ਇੱਕ ਹੱਥ ਫੜਨਾ, ਕਿਸੇ ਜਗ੍ਹਾ ਤੇ ਉਹ ਜ਼ਿੰਦਗੀ 'ਚ ਜਾਣਾ ਚਾਹੁੰਦੇ ਆ ਤੇ ਉਹਨਾਂ ਦਾ ਹੱਥ ਫੜ ਕੇ ਉਹਨਾਂ ਨੂੰ ਰਹਿਨੁਮਾਈ ਦੇ ਕੇ ਤੇ ਉਹਨਾਂ ਦਾ ਗੋਲ ਅਚੀਵ ਕਰਵਾਉਣੇ, ਇਹ ਬਹੁਤ ਵੱਡੀ ਗੱਲ ਹੈਗੀ ਹੈ। ਬਹੁਤ ਅੱਛੀ ਗੱਲ ਹੈ ਕਿ ਵੀ ਅਸੀਂ ਸੁਸਾਇਟੀ ਲਈ ਇਹ ਕੰਮ ਕਰ ਰਹੇ ਹਾਂ, ਬਹੁਤ ਗੁੱਡ।
ਕਿੰਨੇ ਕੁ ਸਟੂਡੈਂਟਸ ਜਿਹੜੇ ਆ ਉਹ ਇੱਥੇ ਪਹੁੰਚੇ ਆ, ਇਸ ਕੈਂਪ ਦਾ ਹਿੱਸਾ ਬਣੇ?
ਲਗਭਗ 200 ਬੱਚਾ ਹੈਗਾ ਜੀ ਜਿਹੜਾ ਉਹ ਆਇਆ ਹੈ ਤੇ ਇਹਦੇ ਵਿੱਚੋਂ ਜੋ ਪ੍ਰੋਸੈਸ ਹੈਗਾ, ਉਸ ਪ੍ਰੋਸੈਸ ਦੇ ਥਰੂ ਉਹ ਸਿਲੈਕਟ ਹੋਣਗੇ। ਸਿਲੈਕਟ ਹੋ ਕੇ ਆਸ ਹੈ ਕਿ ਉਹ ਜ਼ਰੂਰ ਆਪਣੀ ਮੰਜ਼ਿਲ ਤੈਅ ਕਰਕੇ ਤੇ ਉੱਥੇ ਪਹੁੰਚਣਗੇ।
ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਸ਼ਲਾਘਾਯੋਗ ਹੈ?
ਜੀ, ਬਿਲਕੁਲ।
ਠੀਕ।
ਹਾਂਜੀ, ਚਾय ਬਣ ਰਹੀ।
ਸਰ, ਆਪਣਾ ਰਿਕਾਰਡਿੰਗ ਲਈ ਨਾਮ ਦੱਸ ਕੇ, ਸਰ, ਅੱਜ ਤੁਸੀਂ ਕੈਂਪ ਲਗਾਇਆ ਜੋ ਸਰੂਪ ਰਾਣੀ ਕਾਲਜ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਤੀਰਥਪਾਲ ਸਿੰਘ ਹੈ। ਮੈਂ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਅੰਮ੍ਰਿਤਸਰ ਵਿਖੇ ਐਜ ਡਿਪਟੀ ਸੀਓ ਕੰਮ ਕਰ ਰਿਹਾ ਹਾਂ। ਅੱਜ ਅਸੀਂ ਇੱਥੇ ਸਰੂਪ ਰਾਣੀ ਗੌਰਮੈਂਟ ਕਾਲਜ ਦੇ ਵਿੱਚ ਮਾਣਯੋਗ ਸਾਡੇ ਡਿਪਟੀ ਕਮਿਸ਼ਨਰ ਜੀ ਦੇ ਆਦੇਸ਼ਾਂ ਅਨੁਸਾਰ ਬੇਟੀ ਬਚਾਓ ਬੇਟੀ ਪੜਾਓ ਸਕੀਮ ਦੇ ਅਧੀਨ ਲੜਕੀਆਂ ਨੂੰ ਸਰਕਾਰੀ ਨੌਕਰੀ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਨਾ ਇੱਕ ਫ੍ਰੀ ਕੋਚਿੰਗ ਅਸੀਂ ਦੇਣ ਦਾ ਆਰੰਭਿਆ ਆ, ਜਿਹੜਾ ਟੀਚਾ ਲਿਖਿਆ ਆ। ਅਤੇ ਉਸ ਦੇ ਤਹਿਤ ਅਸੀਂ ਅੱਜ ਇੱਥੇ ਸਰਕਾਰੀ ਸਰੂਪ ਰਾਣੀ ਕਾਲਜ ਵਿਖੇ ਜਿਹੜੇ ਗ੍ਰੈਜੂਏਟ ਪਾਸ ਜਿੰਨੀਆਂ ਵੀ ਲੜਕੀਆਂ ਹੈਗੀਆਂ, ਉਹਨਾਂ ਨੂੰ ਸਰਕਾਰੀ ਨੌਕਰੀ ਦੇ ਸੰਬੰਧ ਦੇ ਵਿੱਚ ਇੱਕ ਟੈਸਟ ਦੇਣ ਦੀ ਅਸੀਂ ਇੱਥੇ ਉਹ ਰੱਖੀ ਹੈਗੀ ਆ, ਜਿਸ ਦੇ ਵਿੱਚ ਜਿਹੜਾ ਕਿ ਅਸੀਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਲਈ ਅਸੀਂ ਉਹਨਾਂ ਨੂੰ ਕੋਚਿੰਗ ਫ੍ਰੀ ਉਪਲਬਧ ਕਰਵਾਈ ਜਾਏਗੀ, ਜਿਸ ਦੇ ਤਹਿਤ ਤਕਰੀਬਨ ਅੰਮ੍ਰਿਤਸਰ ਜ਼ਿਲ੍ਹੇ ਦੀਆਂ 1000 ਦੇ ਕਰੀਬ ਲੜਕੀਆਂ ਨੇ ਇਸ ਦੇ ਟੈਸਟ ਲਈ ਅਪਲਾਈ ਕੀਤਾ ਸੀ, ਜਿਸ ਵਿੱਚ ਉਹਨਾਂ ਨੂੰ ਪਹਿਲਾਂ ਸ਼ੁੱਕਰਵਾਰ ਤੇ ਰੈਗੂਲਰ ਉਹਨਾਂ ਨੂੰ ਕਾਲ ਕੀਤੀ ਗਈ, ਜਿਸ ਦੇ ਵਿੱਚ 200 ਦੇ ਕਰੀਬ ਅੱਜ ਲੜਕੀਆਂ ਨੇ ਇਸ ਟੈਸਟ ਵਿੱਚ ਅਪੀਅਰ ਹੋਈਆਂ ਨੇ।
ਤੇ ਇਸ ਤੋਂ ਬਾਅਦ ਕਿੰਨੇ ਚਿਰ ਦੀ ਇਹਨਾਂ ਦੀ ਜਿਹੜੀ ਇਹ ਕਲਾਸਾਂ ਲੱਗਣਗੀਆਂ?
ਮੈਂ ਦੱਸ ਦਵਾਂ, ਜਿਹੜਾ ਇਹ ਟੈਸਟ ਦੀ ਜਿਹੜੀ ਹੋਏਗੀ ਨਾ ਕੋਚਿੰਗ ਦਿੱਤੀ ਜਾਏਗੀ, ਇਹਦੇ ਵਿੱਚ ਆਪਣੇ ਪੰਜਾਬ ਗੌਰਮੈਂਟ ਦੇ ਜਿੰਨੇ ਵੀ ਸਰਕਾਰੀ ਨੌਕਰੀਆਂ ਦੇ ਟੈਸਟ ਹੋਣਗੇ, ਉਹਦੀ ਕੋਚਿੰਗ ਹੈ, ਪੰਜਾਬ ਪੁਲਿਸ ਦੀ ਕੋਚਿੰਗ ਹੈ, ਬੈਂਕਿੰਗ ਐਂਡ ਇੰਸ਼ੋਰੈਂਸ ਦੇ ਸੰਬੰਧ ਜਿਹੜੇ ਟੈਸਟ ਹੋਣਗੇ, ਉਹਨਾਂ ਦੀ ਸਾਰੀ ਕੋਚਿੰਗ ਦਿੱਤੀ ਜਾਣੀ ਹੈ। ਤੇ ਜਿਹੜੀ ਇਹ ਕੋਚਿੰਗ ਦਿੱਤੀ ਜਾਏਗੀ, ਇਹ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਵਿਖੇ 6 ਮਹੀਨੇ ਚੱਲੇਗੀ।
ਤੇ ਡੇਲੀ ਇਸ ਦੀਆਂ 2 ਘੰਟੇ ਜਿਹੜੀਆਂ ਨੇ ਕਲਾਸਾਂ, ਉਹ ਸਾਡੇ ਦਫ਼ਤਰ ਵਿਖੇ ਉੱਥੇ ਹੀ ਲੱਗਣਗੀਆਂ।
ਬੇਟੀ ਪੜਾਓ ਬੇਟੀ ਬਚਾਓ ਲਈ ਹੋਰ ਵੀ ਕੋਈ ਅਭਿਆਨ ਤੁਹਾਡੇ ਵੱਲੋਂ ਚਲਾਇਆ ਜਾ ਰਿਹਾ?
ਹਾਂ, ਇਹ ਇਸ ਤੋਂ ਪਹਿਲਾਂ ਗੱਲ ਕਰੀਏ, ਅਸੀਂ ਜਨਵਰੀ ਮਹੀਨੇ ਦੇ ਵਿੱਚ ਵੀ ਇਹ ਸਾਡਾ ਇਹ ਸਟਾਰਟ ਕੀਤਾ ਸੀਗਾ। ਇਹ ਸਾਡਾ ਸੈਕੰਡ ਸੈਸ਼ਨ ਬੈਚ ਹੈਗਾ ਆ। ਜਨਵਰੀ ਮਹੀਨੇ ਵਿੱਚ ਵੀ ਪਹਿਲਾਂ ਅਸੀਂ ਸੇਮ ਇਸੇ ਤਹਿਤ ਅਸੀਂ ਬੱਚਿਆਂ ਦੇ ਟੈਸਟ ਲੈ ਕੇ ਉਹਨਾਂ ਨੂੰ ਅਸੀਂ ਕੋਚਿੰਗ ਦਿੱਤੀ ਸੀ, ਜਿਸ ਦੇ ਤਹਿਤ ਤਕਰੀਬਨ ਪਹਿਲੇ ਬੈਚ ਵਿੱਚ ਸਾਡੇ ਕੋਲ 68 ਦੇ ਕਰੀਬ ਲੜਕੀਆਂ ਨੇ ਕੋਚਿੰਗ ਲਿੱਤੀ ਸੀ। ਜਿਸ ਦੇ ਵਿੱਚ ਗੱਲ ਕਰੀਏ ਤਾਂ ਹੁਣੇ UPSC ਦੀ ਜਿਹੜੀ ਕਿ ਸਿਵਲ ਸਰਵਿਸ ਦੀ ਜਿਹੜੀ ਮੇਨ ਪ੍ਰੀਖਿਆ ਹੈਗੀ ਆ, ਮੁੱਢਲੀ ਪ੍ਰੀਖਿਆ, ਉਹਦੇ ਵਿੱਚ ਸਾਡੇ ਕੋਲ ਇੱਕ ਲੜਕੀ ਜਿਹੜੀ ਕੋਚਿੰਗ ਲੈਂਦੀ ਸੀ ਮੁਸਕਾਨ ਪੁਰੀ, ਉਹਨੇ ਉਹ ਜਿਹੜੀ ਮੁੱਢਲੀ ਪ੍ਰੀਖਿਆ ਉਹ ਟੈਸਟ ਪਾਸ ਕਰ ਲਿਆ, ਜਿਸ ਦੇ ਦੌਰਾਨ ਕਰਕੇ ਸਾਡੇ ਅੰਦਰ ਵੀ ਬੜਾ ਵਧੀਆ ਲੱਗਿਆ ਕਿ ਅਸੀਂ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਪ੍ਰਫੁੱਲਤ ਕੀਤਾ ਜਾਵੇ। ਤੇ ਤਾਂ ਹੀ ਇਹ ਬੇਟੀ ਬਚਾਓ ਬੇਟੀ ਪੜਾਓ ਦੇ ਤਹਿਤ ਇਹ ਸੈਕੰਡ ਬੈਚ ਇਹ ਮਾਨਯੋਗ DC ਸਾਹਿਬ ਜੀ ਦੇ ਨਿਰਦੇਸ਼ਾਂ ਅਨੁਸਾਰ ਇਹ ਚੱਲ ਰਿਹਾ ਆ ਤੇ ਅੱਜ ਉਸਦਾ ਟੈਸਟ ਰੱਖਿਆ ਤੇ ਅਗਲੇ 2-3 ਦਿਨ ਦੇ ਵਿੱਚ ਇਹਦਾ ਟੈਸਟ ਦਾ ਰਿਜ਼ਲਟ ਆਉਣਗੇ ਤੇ ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਅਸੀਂ ਕਾਉਂਸਲਿੰਗ ਲਈ ਆਪਣੇ ਦਫ਼ਤਰ ਵਿੱਚ ਬੁਲਾਵਾਂਗੇ ਤੇ ਉਸ ਤੋਂ ਬਾਅਦ ਅੱਗੇ ਫਰਦਰ ਆਪਾਂ ਇਹਨਾਂ ਦੀਆਂ ਕਲਾਸਾਂ ਸਟਾਰਟ ਹੋਣਗੀਆਂ।